ਕੁਝ ਅਫਸਰ ਆਪਣੀ ਡਿਊਟੀ ਪ੍ਰਤੀ ਬੜੇ ਵਫਾਦਾਰ ਹੁੰਦੇ ਹਨ ਅਤੇ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਸਿਰਫ ਆਪਣੀ ਡਿਊਟੀ ਨਾਲ ਹੀ ਮਤਲਬ ਰੱਖਦੇ ਹਨ ਅਤੇ ਉਹਨਾਂ ਅਫਸਰਾਂ ਨੂੰ ਦਬੰਗ ਅਫਸਰ ਕਹਿੰਦੇ ਹਨ ਲੋਕ। ਬਟਾਲਾ ਦੇ ਦਬੰਗ ਟਰੈਫਿਕ ਪੁਲਿਸ ਇੰਚਾਰਜ ਨੇ ਨਹੀਂ ਬਖਸ਼ਿਆ ਸਰਕਾਰੀ ਗੱਡੀ ਨੂੰ, ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਕਰਕੇ ਕੱਟਿਆ ਚਲਾਨ, ਫੋਨਾਂ ਦੀ ਵੀ ਨਹੀਂ ਕੀਤੀ ਪਰਵਾਹ। ਤੁਹਾਨੂੰ ਦੱਸ ਦਈਏ ਕਿ ਬਟਾਲਾ ਟਰੈਫਿਕ ਪੁਲਿਸ ਦੇ ਨਵ ਨਿਯੁਕਤ ਇੰਚਾਰਜ ਸੁਖਵਿੰਦਰ ਸਿੰਘ ਇਸ ਵੇਲੇ ਕਾਫੀ ਚਰਚਾਵਾਂ ਵਿੱਚ ਹਨ। ਟਰੈਫਿਕ ਨਿਯਮਾਂ ਦੀਆਂ ਉਲੰਘਣਾ ਕਰਨ ਵਾਲਿਆਂ ਨੂੰ ਲਗਾਤਾਰ ਹੀ ਨਾਕੇਬੰਦੀ ਦੌਰਾਨ, ਚੈਕਿੰਗ ਦੌਰਾਨ ਚਲਾਨ ਕੱਟਦੇ ਨਜ਼ਰ ਆ ਰਹੇ ਹਨ। ਤਾਜ਼ਾ ਮਾਮਲਾ ਨਾਕੇਬੰਦੀ ਦੌਰਾਨ ਭਾਰਤ ਗੌਰਮਿੰਟ ਦੀ ਸਰਕਾਰੀ ਡਿਊਟੀ ਤੇ ਤੈਨਾਤ ਰਾਜਸਥਾਨ ਨੰਬਰ ਦੀ ਬਲੈਰੋ ਗੱਡੀ ਨੂੰ ਰੋਕ ਕੇ ਚੈਕਿੰਗ ਕਰਦੇ ਸਮੇਂ ਪਾਇਆ ਕਿ ਗੱਡੀ ਤੇ ਕਾਲੀਆਂ ਫਿਲਮਾਂ ਲੱਗੀਆਂ ਹੋਈਆਂ ਹਨ। ਟਰੈਫਿਕ ਨਿਯਮਾਂ ਦੀ ਉਲੰਘਣਾ ਦੇਖ ਇੰਚਾਰਜ ਨੇ ਤੁਰੰਤ ਚਲਾਨ ਕੱਟਣ ਦੇ ਆਦੇਸ਼ ਦਿੱਤੇ। ਉਧਰ ਗੱਡੀ ਚਾਲਕ ਨੇ ਫੋਨ ਤੇ ਗੱਲ ਕਰਵਾਉਂਦੇ ਹੋਏ ਕਈ ਅਫਸਰਾਂ ਨਾਲ ਨਜ਼ਰ ਆਏ, ਪਰ ਦਬੰਗ ਅਫਸਰ ਬਟਾਲਾ ਟਰੈਫਿਕ ਪੁਲਿਸ ਇੰਚਾਰਜ ਨੇ ਆਪਣੀ ਡਿਊਟੀ ਤੇ ਇਮਾਨਦਾਰੀ ਨਾਲ ਨਿਭਾਉਂਦੇ ਹੋਏ ਫੋਨਾਂ ਦੀ ਪਰਵਾਹ ਕੀਤੇ ਬਿਨਾਂ ਗੱਡੀ ਦਾ ਮੌਕੇ ਤੇ 1000 ਦਾ ਚਲਾਨ ਕੱਟ ਦਿੱਤਾ ਤੇ ਬਾਕੀ ਅਫਸਰਾਂ ਨੂੰ ਵੀ ਉਹਨਾਂ ਵਾਂਗ ਇਹੋ ਜਿਹੇ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਦੇ ਸੰਦੇਸ਼ ਦਿੱਤਾ। ਬਾਕੀ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ, ਬਟਾਲਾ।
ਆ ਬਲੈਰੋ ਗੱਡੀ ਰੋਡ ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਉਹ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜਾ ਕਹਿੰਦੇ ਫਿਲਮਾਂ ਲਾਉਣ ਨੂੰ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ 1000 ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਰਿਲੀਜ਼ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ, ਆਹ ਕੋਈ ਸਰਕਾਰੀ ਮਹਿਕਮਾ ਜਾਂ PWD ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਛੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਤੇ ਉਹ ਡਰਾਈਵਰ ਹੀ ਇਕੱਲਾ, ਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਤੇ ਫਾਈਨ ਕਰਤਾ ਜੀ ਉਹਨੂੰ।